ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਾਂ
ਪੰਜਵੀਂ ਸ਼੍ਰੇਣੀ ਦੇ ਗਣਿਤ ਦੀ ਦੁਨੀਆ ਕਿਤਾਬ ਵਿੱਚੋਂ ਅਭਿਆਸ 1.2 ਕਰਾਂਗੇ। ਜਿਸ ਵਿੱਚ ਹੈ ਸਥਾਨਕ ਮੁੱਲ ਅਤੇ ਅੰਕਿਤ ਮੁੱਲ। ਕਿਸੇ ਸੰਖਿਆ ਵਿੱਚ ਅੰਕਾਂ ਦੇ ਸਥਾਨ ਬਦਲਣ ਨਾਲ ਉਹਨਾਂ ਦਾ ਸਥਾਨਕ ਮੁੱਲ ਵੀ ਬਦਲ ਜਾਂਦੇ ਹਨ, ਜਦ ਕਿ ਅੰਕਾਂ ਦਾ ਅੰਕਿਤ ਮੁੱਲ ਉਹੀ ਰਹਿੰਦਾ ਹੈ। ਕਿਸੇ ਸੰਖਿਆ ਵਿੱਚ 0 ਦਾ ਸਥਾਨਕ ਮੁੱਲ ਹਮੇਸ਼ਾ 0 ਹੁੰਦਾ ਹੈ, ਭਾਵੇਂ ਉਹ ਕਿਸੇ ਵੀ ਸਥਾਨ ਤੇ ਹੋਵੇ। ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਲਕੀਰੇ ਅੰਕ ਦਾ ਸਥਾਨਕ ਮੁੱਲ ਲਿਖੋ। ਇਹ ਸਾਡਾ ਪਹਿਲਾ ਸਵਾਲ ਹੈ। ਅਸੀਂ ਸਮਝਣ ਲਈ ਇਸ ਨੂੰ ਸਥਾਨਕ ਮੁੱਲ ਸਾਰਣੀ ਤੇ ਦਰਸਾ ਲੈਂਦੇ ਹਾਂ। ਸਾਡਾ ਇਹ ਸਵਾਲ ਹੈ, 6 ਹੈ ਸਾਡਾ ਇਕਾਈ ਦੇ ਸਥਾਨ ਤੇ, 2 ਹੈ ਦਹਾਈ ਦੇ ਸਥਾਨ ਤੇ, 3 ਹੈ ਸੈਂਕੜੇ ਦੇ ਸਥਾਨ ਤੇ ਅਤੇ 8 ਹੈ ਹਜ਼ਾਰ ਦੇ ਸਥਾਨ ਤੇ। ਸਾਡਾ ਲਕੀਰਾ ਮੁੱਲ ਕਿਹੜਾ ਹੈ? 2। ਤਾਂ ਦੋ ਦਹਾਈਆਂ ਹਨ ਪਿਆਰੇ ਬੱਚਿਓ, ਦੋ ਦਹਾਈ ਦੇ ਸਥਾਨ ਤੇ ਹੈ 2 ਗੁਣਾ 10, ਭਾਵ ਦੋ ਦਹਾਈਆਂ, ਇਹ ਕਿੰਨੇ ਦੇ ਬਰਾਬਰ ਹੋਏਗਾ? 20 ਦੇ ਬਰਾਬਰ ਹੋਏਗਾ। ਇਸੇ ਤਰ੍ਹਾਂ ਸਾਡਾ ਬੀ ਸਵਾਲ ਹੈ, ਇਕਾਈ ਦੇ ਸਥਾਨ ਤੇ ਹੈ 8, ਦਹਾਈ ਦੇ ਸਥਾਨ ਤੇ 8, ਸੈਂਕੜੇ ਦੇ ਸਥਾਨ ਤੇ ਹੈ 5, ਹਜ਼ਾਰ ਦੇ ਸਥਾਨ ਤੇ ਹੈ 4, 10,000 ਦੇ ਸਥਾਨ ਤੇ ਹੈ 5 ਤੇ ਲਕੀਰਾ ਅੰਕ ਹੈ ਸਾਡੇ ਵਿੱਚ 4, 4000 ਦੇ ਸਥਾਨ ਤੇ ਹੈ 4 ਗੁਣਾ 1000 ਬਰਾਬਰ ਹੈ 4000, ਇਸ ਦਾ ਸਥਾਨਕ ਮੁੱਲ ਹੋਏਗਾ। ਸੀ ਸਵਾਲ ਹੈ ਸਾਡਾ, ਇਕਾਈ ਦੇ ਸਥਾਨ ਤੇ 8, ਦਹਾਈ ਤੇ 0, ਸੈਂਕੜੇ ਤੇ 0, ਹਜ਼ਾਰ ਤੇ 0, 10,000 ਤੇ 9। ਲਕੀਰਾ ਅੰਕ ਹੈ ਸਾਡਾ 8, 8 ਇਕਾਈ ਦੇ ਸਥਾਨ ਤੇ ਹੈ ਤਾਂ ਇਸ ਦਾ ਸਥਾਨਕ ਮੁੱਲ ਵੀ ਹੋਏਗਾ 8। ਡੀ ਸਵਾਲ ਹੈ ਸਾਡਾ, 4 ਇਕਾਈ ਦੇ ਸਥਾਨ ਤੇ, 3 ਦਹਾਈ ਦੇ ਸਥਾਨ ਤੇ, 2 ਸੈਂਕੜੇ ਦੇ ਸਥਾਨ ਤੇ, 9000 ਦੇ ਸਥਾਨ ਤੇ ਤੇ ਇੱਕ ਹੋਰ 9 ਹੈ 10,000 ਦੇ ਸਥਾਨ ਤੇ। ਸਾਡਾ ਲਕੀਰਾ ਅੰਕ ਹੈ 10,000 ਵਾਲਾ 9, ਤਾਂ 9 10,000 ਦੇ ਸਥਾਨ ਤੇ ਹੈ ਤਾਂ ਇਸ ਦਾ ਸਥਾਨਕ ਮੁੱਲ ਕੀ ਹੋਏਗਾ? 90,000। ਈ ਸਵਾਲ ਹੈ ਸਾਡਾ, 6 ਇਕਾਈ ਦੇ ਸਥਾਨ ਤੇ, 1 ਦਹਾਈ ਦੇ ਸਥਾਨ ਤੇ, 7 ਸੈਂਕੜੇ ਦੇ ਸਥਾਨ ਤੇ, 9000 ਦੇ ਸਥਾਨ ਤੇ ਤੇ 4 10,000 ਦੇ ਸਥਾਨ ਤੇ। ਅਸੀਂ ਲਕੀਰਾ ਅੰਕ ਹੈ ਸਾਡਾ 7, 7 ਹੈ ਸੈਂਕੜੇ ਦੇ ਸਥਾਨ ਤੇ, ਤਾਂ ਇਸ ਦਾ ਸਥਾਨਕ ਮੁੱਲ ਕੀ ਹੋਏਗਾ? 700।
ਐਫ ਸਵਾਲ ਹੈ ਸਾਡਾ, 8 ਇਕਾਈ ਦੇ ਸਥਾਨ ਤੇ, 6 ਦਹਾਈ ਦੇ ਸਥਾਨ ਤੇ, 1 ਸੈਂਕੜੇ ਦੇ ਸਥਾਨ ਤੇ, 7 ਹਜ਼ਾਰ ਦੇ ਸਥਾਨ ਤੇ ਤੇ 4 10,000 ਦੇ ਸਥਾਨ ਤੇ। ਲਕੀਰਾਂ ਅੰਕ ਹੈ ਸਾਡਾ 7, 7 ਹੈ ਹਜ਼ਾਰ ਦੇ ਸਥਾਨ ਤੇ, ਸਾਡਾ ਸਥਾਨਕ ਮੁੱਲ ਹੋਏਗਾ 7000। ਜੀ ਸਵਾਲ ਹੈ ਸਾਡਾ, 4 ਇਕਾਈ ਦੇ ਸਥਾਨ ਤੇ, 8 ਦਹਾਈ ਦੇ ਸਥਾਨ ਤੇ, 1 ਸੈਂਕੜੇ ਦੇ ਸਥਾਨ ਤੇ, 3000 ਦੇ ਸਥਾਨ ਤੇ ਤੇ 6 10,000 ਦੇ ਸਥਾਨ ਤੇ। ਤੇ ਲਕੀਰਾਂ ਅੰਕ ਹੈ ਸਾਡਾ 6, 6 ਦਾ ਸਥਾਨਕ ਮੁੱਲ ਹੋਏਗਾ 60,000। ਐਚ ਸਵਾਲ ਹੈ ਸਾਡਾ, 9 ਇਕਾਈ ਦੇ ਸਥਾਨ ਤੇ, 9 ਦਹਾਈ ਦੇ ਸਥਾਨ ਤੇ, 9 ਹੀ ਸੈਂਕੜੇ ਦੇ ਸਥਾਨ ਤੇ, 9 ਹੀ ਹਜ਼ਾਰ ਦੇ ਸਥਾਨ ਤੇ, 2 10,000 ਦੇ ਸਥਾਨ ਤੇ। ਲਕੀਰਾਂ ਅੰਕ ਹੈ ਸਾਡਾ 2, 2 ਦਾ ਸਥਾਨਕ ਮੁੱਲ ਹੋਏਗਾ 20,000। ਦੂਜਾ ਸਵਾਲ ਆ ਗਿਆ ਸਾਡਾ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਲਕੀਰੇ ਅੰਕ ਦਾ ਅੰਕਿਤ ਮੁੱਲ ਪਤਾ ਕਰੋ। ਪਿਆਰੇ ਬੱਚਿਓ, ਸਥਾਨਕ ਮੁੱਲ ਦਾ ਅੰਕ ਦਾ ਸਥਾਨ ਚੇਂਜ ਹੁੰਦੇ ਹੀ ਸਥਾਨਕ ਮੁੱਲ ਚੇਂਜ ਹੋ ਜਾਂਦਾ ਹੈ, ਪਰ ਅੰਕਿਤ ਮੁੱਲ ਅੰਕ ਦਾ ਮੁੱਲ ਹੁੰਦਾ ਹੈ ਜਿਹੜਾ ਕਿ ਉਹੀ ਰਹਿੰਦਾ ਹੈ। ਜਿਵੇਂ ਸਾਡਾ ਇਹ ਸਵਾਲ ਹੈ, ਇਸ ਵਿੱਚ ਲਕੀਰਾ ਅੰਕ ਸਾਡਾ ਇਕਾਈ ਵਾਲਾ ਅੰਕ ਹੈ 2, ਇਸ ਦਾ ਅੰਕਿਤ ਮੁੱਲ ਵੀ ਕਿੰਨਾ ਹੈ? 2। ਤੇ ਬੀ ਸਵਾਲ ਹੈ ਸਾਡਾ, ਲਕੀਰਾ ਅੰਕ ਹੈ 4, ਜਿਹੜਾ ਕਿ ਹਜ਼ਾਰ ਦੇ ਸਥਾਨ ਤੇ ਹੈ। ਸਥਾਨਕ ਮੁੱਲ ਤਾਂ ਬੇਸ਼ੱਕ ਇਸ ਦਾ 4000 ਹੋਵੇਗਾ, ਪਰ ਅੰਕਿਤ ਮੁੱਲ 4 ਹੈ, ਕਿਉਂਕਿ ਅੰਕ ਤਾਂ ਇਹ 4 ਹੀ ਹੈ, ਅੰਕ ਦਾ ਮੁੱਲ 4। ਸੀ ਸਵਾਲ, 8 ਦਾ ਅੰਕਿਤ ਮੁੱਲ 8। ਡੀ ਸਵਾਲ, 9 ਦਾ ਅੰਕਿਤ ਮੁੱਲ 9, ਉਹ ਭਾਵੇਂ ਸੈਂਕੜੇ ਦੇ ਸਥਾਨ ਤੇ ਹੈ ਪਰ ਅੰਕ ਦਾ ਮੁੱਲ 9 ਹੈ। ਈ ਸਵਾਲ, 7 ਦਾ ਅੰਕਿਤ ਮੁੱਲ 7, ਫਿਰ 7 ਦਾ ਅੰਕਿਤ ਮੁੱਲ 7। ਇੱਥੇ ਦੇਖੋ, 7 ਹੈ ਜਿਹੜਾ ਉਹ ਦਹਾਈ ਦੇ ਸਥਾਨ ਤੇ ਸੀ, ਤਾਂ ਵੀ ਇਸ ਦਾ ਅੰਕਿਤ ਮੁੱਲ 7 ਸੀ। ਇੱਥੇ 7 ਸੈਂਕੜੇ ਦੇ ਸਥਾਨ ਤੇ ਹੈ, ਪਰ ਇਸ ਦਾ ਅੰਕ ਦਾ ਮੁੱਲ ਉਹੀ ਰਹਿੰਦਾ ਹੈ 7। 6 ਦਾ ਅੰਕਿਤ ਮੁੱਲ 6 ਤੇ 5 ਦਾ ਅੰਕਿਤ ਮੁੱਲ 5। ਹੇਠ ਲਿਖੀਆਂ ਸੰਖਿਆਵਾਂ ਨੂੰ ਵਿਸਤ੍ਰਿਤ ਰੂਪ ਵਿੱਚ ਲਿਖੋ। ਪਿਆਰੇ ਬੱਚਿਓ, ਵਿਸਤ੍ਰਿਤ ਰੂਪ ਹੁੰਦਾ ਹੈ ਸੰਖਿਆ ਦੇ ਹਰ ਇੱਕ ਅੰਕ ਦਾ ਸਥਾਨਕ ਮੁੱਲ। ਸਾਡੇ ਲਈ ਪਹਿਲਾ ਸਵਾਲ ਹੈ ਇਹ ਸਵਾਲ 232, ਜਿਸ ਨੂੰ ਅਸੀਂ ਸਥਾਨਕ ਮੁੱਲ ਸਾਰਣੀ ਤੇ ਦਰਸਾ ਲੈਂਦੇ ਹਾਂ। ਇਕਾਈ 2, ਦਹਾਈਆਂ 3 ਨੇ, ਸੈਂਕੜੇ 2। ਇਕਾਈ ਦੇ ਸਥਾਨ ਤੇ ਹੈ 2, 2 ਦੀ ਜਦੋਂ ਅਸੀਂ 1 ਨਾਲ ਇਕਾਈ ਨਾਲ ਗੁਣਾ ਕਰਾਂਗੇ ਤਾਂ ਕਿੰਨਾ ਆਏਗਾ? 2। ਇਸੇ ਤਰ੍ਹਾਂ ਦਹਾਈ ਹੈ, ਦਹਾਈ ਦੇ ਸਥਾਨ ਤੇ ਹੈ 3 ਅੰਕ, ਦਹਾਈ ਹੁੰਦੀ ਹੈ 10 ਦੀ ਪਿਆਰੇ ਬੱਚਿਓ, ਤਾਂ 10, ਤਿੰਨ ਦਹਾਈਆਂ ਹੋ ਗਈਆਂ ਇਹਦੇ ਵਿੱਚ, ਤਾਂ ਇਹਦਾ ਮੁੱਲ ਹੋ ਗਿਆ 30। ਦੋ ਹਨ ਸੈਂਕੜੇ, ਸੈਂਕੜਾ ਹੁੰਦਾ ਹੈ ਪਿਆਰੇ ਬੱਚਿਓ 100 ਦਾ, ਤਾਂ ਇਸ ਦਾ ਸਥਾਨਕ ਮੁੱਲ ਕਿੰਨਾ ਹੋਏਗਾ? 200। ਤਾਂ ਸੰਖਿਆ 232 ਦਾ ਵਿਸਤ੍ਰਿਤ ਰੂਪ ਹੈ 200 ਜੋੜ 30 ਜੋੜ 2, ਇਹ ਸਾਡਾ ਉੱਤਰ ਹੈ।
ਸਾਡਾ ਬੀ ਸਵਾਲ ਹੈ, 0 ਦਾ ਸਥਾਨਕ ਮੁੱਲ 0 ਹੈ ਇਕਾਈ ਦੇ ਸਥਾਨ ਤੇ, ਇਸ ਦਾ ਸਥਾਨਕ ਮੁੱਲ ਹੋਏਗਾ 0। ਪਿਆਰੇ ਬੱਚਿਓ, 0 ਸੰਖਿਆ ਦੇ ਜਿਸ ਮਰਜ਼ੀ ਸਥਾਨ ਤੇ ਹੋਵੇ, ਇਸ ਦਾ ਸਥਾਨਕ ਮੁੱਲ 0 ਹੀ ਹੁੰਦਾ ਹੈ। 8 ਹੈ ਸਾਡਾ ਦਹਾਈ ਦੇ ਸਥਾਨ ਤੇ, 8 ਦਾ ਸਥਾਨਕ ਮੁੱਲ ਹੋਏਗਾ 80। 1 ਹੈ ਸੈਂਕੜੇ ਦੇ ਸਥਾਨ ਤੇ, 1 ਦਾ ਸਥਾਨਕ ਮੁੱਲ ਹੋਏਗਾ 100। 4 ਹੈ ਹਜ਼ਾਰ ਦੇ ਸਥਾਨ ਤੇ, ਤਾਂ ਇਸ ਦਾ ਸਥਾਨਕ ਮੁੱਲ ਹੋਏਗਾ 4000। ਅਸੀਂ ਕਹਿ ਸਕਦੇ ਹਾਂ 4180 ਦਾ ਵਿਸਤ੍ਰਿਤ ਰੂਪ 4000 ਜੋੜ 100 ਜੋੜ 80 ਜੋੜ 0 ਹੈ। ਸਾਡਾ ਸੀ ਸਵਾਲ ਹੈ, 2 ਦਾ ਸਥਾਨਕ ਮੁੱਲ 2, ਪਿਆਰੇ ਬੱਚਿਓ, 10,000 ਦੇ ਸਥਾਨ ਤੇ ਹੈ, ਤਾਂ ਇਸ ਦਾ ਸਥਾਨਕ ਮੁੱਲ ਹੋਏਗਾ 20,000। 7 ਹਜ਼ਾਰ ਦੇ ਸਥਾਨ ਤੇ ਹੈ, ਇਸ ਦਾ ਸਥਾਨਕ ਮੁੱਲ ਹੋਏਗਾ 7000। 8 ਸੈਂਕੜੇ ਦੇ ਸਥਾਨ ਤੇ ਹੈ, ਇਸ ਦਾ ਸਥਾਨਕ ਮੁੱਲ ਹੋਏਗਾ 800। 1 ਦਹਾਈ ਦੇ ਸਥਾਨ ਤੇ ਹੈ, ਇਸ ਦਾ ਸਥਾਨਕ ਮੁੱਲ ਹੋਏਗਾ 10 ਤੇ ਇਹ ਇੱਕ ਇਕਾਈ ਦੇ ਸਥਾਨ ਤੇ ਹੈ, ਇਸ ਦਾ ਸਥਾਨਕ ਮੁੱਲ ਹੋਏਗਾ 1। ਤਾਂ ਇਸ ਦਾ ਉੱਤਰ ਹੈ 20,000 ਜੋੜ 7000 ਜੋੜ 800 ਜੋੜ 10 ਜੋੜ 1। ਸਾਡਾ ਡੀ ਸਵਾਲ ਹੈ, ਸਭ ਤੋਂ ਪਹਿਲਾਂ 8 ਹੈ ਸਾਡਾ 10,000 ਦੇ ਸਥਾਨ ਤੇ, ਤਾਂ ਇਸ ਦਾ ਸਥਾਨਕ ਮੁੱਲ ਹੈ 80,000। 2 ਹੈ ਹਜ਼ਾਰ ਦੇ ਸਥਾਨ ਤੇ, 2 ਦਾ ਸਥਾਨਕ ਮੁੱਲ ਹੈ 2000। 9 ਹੈ ਸੈਂਕੜੇ ਦੇ ਸਥਾਨ ਤੇ 900, ਦੂਜਾ 9 ਹੈ ਦਹਾਈ ਦੇ ਸਥਾਨ ਤੇ, ਇਸ ਦਾ ਸਥਾਨਕ ਮੁੱਲ 90। 4 ਹੈ ਇਕਾਈ ਦੇ ਸਥਾਨ ਤੇ, ਤਾਂ 4 ਦਾ ਸਥਾਨਕ ਮੁੱਲ ਹੋਏਗਾ 4। ਈ ਸਵਾਲ, 1 ਹੈ 10,000 ਦੇ ਸਥਾਨ ਤੇ, ਤਾਂ ਇਸ ਦਾ ਸਥਾਨਕ ਮੁੱਲ ਹੋਏਗਾ 10,000। 0 ਦਾ ਸਥਾਨਕ ਮੁੱਲ 0, 0 ਜਿਸ ਮਰਜ਼ੀ ਸਥਾਨ ਤੇ ਹੋਵੇ ਪਿਆਰੇ ਬੱਚਿਓ, ਉਸ ਦਾ ਸਥਾਨਕ ਮੁੱਲ 0 ਹੁੰਦਾ ਹੈ। ਉਸ ਤੋਂ ਅਗਲੀ 0 ਸੈਂਕੜੇ ਦੇ ਸਥਾਨ ਤੇ ਹੈ, ਪਰ ਸਥਾਨਕ ਮੁੱਲ 0। 7 ਦਹਾਈ ਦੇ ਸਥਾਨ ਤੇ ਹੈ, ਸਥਾਨਕ ਮੁੱਲ 70। 3 ਇਕਾਈ ਦੇ ਸਥਾਨ ਤੇ ਹੈ, ਸਥਾਨਕ ਮੁੱਲ 3। ਸਾਡੇ ਅਗਲੀ ਰਕਮ ਹੈ, 4 ਹੈ ਸਾਡਾ 10,000 ਦੇ ਸਥਾਨ ਤੇ 40,000, 3 ਹੈ ਸਾਡਾ ਹਜ਼ਾਰ ਦੇ ਸਥਾਨ ਤੇ 3000, 7 ਹੈ ਸੈਂਕੜੇ ਦੇ ਸਥਾਨ ਤੇ 700, 1 ਹੈ ਦਹਾਈ ਦੇ ਸਥਾਨ ਤੇ 10, 0 ਇਕਾਈ ਦੇ ਸਥਾਨ ਤੇ ਹੈ 0। ਜੀ ਸਵਾਲ, 6 ਹੈ ਸਾਡਾ 10,000 ਦੇ ਸਥਾਨ ਤੇ, ਤਾਂ ਇਸ ਦਾ ਸਥਾਨਕ ਮੁੱਲ 60,000। 1 ਹੈ ਹਜ਼ਾਰ ਦੇ ਸਥਾਨ ਤੇ 1000, 6 ਹੈ ਸੈਂਕੜੇ ਦੇ ਸਥਾਨ ਤੇ 600, 3 ਹੈ ਦਹਾਈ ਦੇ ਸਥਾਨ ਤੇ 30, 9 ਹੈ ਇਕਾਈ ਦੇ ਸਥਾਨ ਤੇ 9। ਐਚ ਸਵਾਲ ਹੈ ਸਾਡਾ, 2 ਹੈ 10,000 ਦੇ ਸਥਾਨ ਤੇ 20,000, 6 ਹੈ ਹਜ਼ਾਰ ਦੇ ਸਥਾਨ ਤੇ 6000। ਪਹਿਲਾ 9 ਹੈ ਸੈਂਕੜੇ ਦੇ ਸਥਾਨ ਤੇ 900, ਦੂਜਾ 9 ਹੈ ਦਹਾਈ ਦੇ ਸਥਾਨ ਤੇ 90, ਫਿਰ ਇਹ 9 ਹੈ ਇਕਾਈ ਦੇ ਸਥਾਨ ਤੇ 9। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਇਹ ਸਵਾਲ ਵੀ ਤੁਹਾਨੂੰ ਸਮਝ ਆਏ ਹੋਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।